ਸੋ 1 ਜੂਨ ਨੂੰ ਚੋਣਾਂ ਹੋਣ ਜਾ ਰਹੀਆਂ, ਸਾਰੀਆਂ ਸਿਆਸੀ ਪਾਰਟੀਆਂ ਬਹੁਤ ਜ਼ੋਰ ਲਾ ਰਹੀਆਂ, ਪਰ ਅੱਜ ਇੱਕ ਗੱਲ ਵੱਖਰੀ ਦੇਖਣ ਨੂੰ ਮਿਲੀ, ਜਿੱਥੇ ਦੋ ਨੌਜਵਾਨਾਂ ਨੇ ਹੱਥ ਤੇ ਸਰੋਂ ਜਮਾ ਕੇ ਦਿਖਾਤੀ। ਪਿੰਡਾਂ 'ਚੋਂ ਕਿਸਾਨਾਂ ਨੇ ਟਰੈਕਟਰ ਬਾਹਰ ਕੱਢ ਲਏ, ਜੱਟਾਂ ਨੇ ਟਰੈਕਟਰ ਬਾਹਰ ਕੱਢ ਲਏ, ਝੰਡੇ ਬੀਜੇਪੀ ਦੇ ਲਾਤੇ, ਅਨੀਤਾ ਸੋਮ ਪ੍ਰਕਾਸ਼, ਸੋਮ ਪ੍ਰਕਾਸ਼ ਜਿੰਦਾਬਾਦ ਦੇ ਨਾਅਰੇ ਲਾਤੇ। ਉਤਸ਼ਾਹ ਬੜਾ ਦੇਖਣ ਨੂੰ ਮਿਲਿਆ।
ਭਾਜੀ, ਇਹ ਸਾਰੇ ਮੰਤਰੀ ਸਾਹਿਬ ਦੇ ਚੰਗੇ ਕੰਮਾਂ ਕਰਕੇ ਆ। ਜਿਹੜੇ ਟਰੈਕਟਰ ਆਏ, ਸਾਰੇ ਪਿੰਡਾਂ 'ਚੋਂ ਹੀ ਆ।
ਬਹੁਤ ਘੱਟ ਹੁੰਦੇ ਆ ਇਨਸਾਨ ਜਿਹੜੇ ਚੰਗੇ ਹੁੰਦੇ ਆ, ਉਹ ਸ਼ਰਾਰਤੀ ਅਨਸਰ ਹੁੰਦੇ ਆ ਬਦਨਾਮ ਕਰਨ ਵਾਸਤੇ। ਤੇ ਪੰਜਾਬ ਦਾ ਕਿਸਾਨ ਆ, ਉਹ ਇਦਾਂ ਦਾ ਨਹੀਂ ਹੈਗਾ। ਉਹ ਕਿਰਤ ਦੀ ਰੋਟੀ ਕਰਕੇ ਖਾਣ ਵਾਲਾ ਦਸਾਂ ਨੌਹਾਂ ਦੀ। ਔਰ ਅੱਜ ਅਸੀਂ ਉਹਨਾਂ ਦੇ ਘਰ ਘਰ ਗਏ, ਉਹਨਾਂ ਦੇ ਕੰਟੈਕਟ ਕੀਤਾ, ਉਹਨਾਂ ਨੇ ਸਾਨੂੰ ਵਿਸ਼ਵਾਸ ਦਿੱਤਾ ਵੀ ਤੁਸੀਂ ਦੇਖੀ ਜਾਇਓ ਅੱਜ ਬਣਦਾ ਕੀ ਆ। ਅਨੀਤਾ ਸੋਮ ਪ੍ਰਕਾਸ਼ ਜੀ ਔਰ ਸ਼੍ਰੀ ਸੋਮ ਪ੍ਰਕਾਸ਼ ਜੀ ਕੈਂਥ ਬਹੁਤ ਹੀ ਸਾਫ਼ ਛਵੀ ਦੇ ਨੇਤਾ ਨੇ। ਉਹਨਾਂ ਦੇ ਕੀਤੇ ਹੋਏ ਕੰਮਾਂ ਦਾ ਔਰ ਉਹਨਾਂ ਦੇ ਪਿਆਰ ਦਾ ਇਹ ਨਤੀਜਾ ਦੇਖਣ ਨੂੰ ਅੱਜ ਮਿਲਿਆ ਆ। ਲੋਕਾਂ ਨੇ ਦੱਸਤਾ ਉਹਨਾਂ ਨੂੰ ਵੀ ਜੇ ਤੁਸੀਂ ਸਾਡੇ ਲਈ ਕੀਤਾ ਸੀ ਤੇ ਅੱਜ ਅਸੀਂ ਵੀ ਤੁਹਾਨੂੰ ਕਰਕੇ ਦਿਖਾਵਾਂਗੇ।
ਦੁਕਾਨਦਾਰ ਕਦੇ ਵੀ ਬਾਹਰ ਨਹੀਂ ਆਉਂਦੇ, ਡਰਦੇ ਹੁੰਦੇ ਆ। ਇੱਥੇ ਦੁਕਾਨਦਾਰ ਫੁੱਲਾਂ ਦੀ ਵਰਖਾ ਕਰ ਰਹੇ ਆ, ਸਰੋਪਾ ਸਾਹਿਬ ਪਾ ਰਹੇ ਆ, ਗਲਾਂ 'ਚ ਮੈਡਮ ਅਨੀਤਾ ਸੋਮ ਪ੍ਰਕਾਸ਼ ਫੁੱਲਾਂ ਦੇ ਹਾਰ ਪਾ ਰਹੇ ਆ। ਇਹ ਵੀ ਇੱਕ ਵੱਖਰੀ ਤਸਵੀਰ ਦੇਖਣ ਨੂੰ ਮਿਲ ਰਹੀ ਆ ਫਗਵਾੜਾ ਦੇ ਵਿੱਚ।
ਇਸ ਕਰਕੇ ਸੀ ਉਹਨਾਂ ਨੂੰ ਪਤਾ ਵੀ ਸ਼੍ਰੀ ਸੋਮ ਪ੍ਰਕਾਸ਼ ਜੀ ਕੈਂਥ ਨੇ ਜੋ ਆ 12-13 ਸਾਲਾਂ 'ਚ ਕਰਕੇ ਦਿਖਾਤਾ, ਔਰ ਉਹਨਾਂ ਨੂੰ ਆਸ ਆ ਵੀ ਜੇ ਦੁਬਾਰਾ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਜਿੱਤਦੇ ਆ ਔਰ ਫਗਵਾੜੇ ਦੇ ਵਿੱਚ ਉਹਨਾਂ ਨੂੰ ਇੰਡਸਟਰੀ ਜਾਂ ਹੋਰ ਵਧੀਆ ਵਧੀਆ ਕੰਮ ਦੇਖਣ ਨੂੰ ਮਿਲਣਗੇ।
ਲੋਕਾਂ ਦਾ ਕਹਿਣਾ ਇਹ ਆ ਵੀ ਫਗਵਾੜਾ ਦੇ ਵਿੱਚ 70-30 ਦਾ ਮੁਕਾਬਲਾ, ਬਾਕੀ ਪਾਰਟੀਆਂ ਇਕੱਠੀਆਂ ਹੋਣ 30% ਤੇ ਅਨੀਤਾ ਸੋਮ ਪ੍ਰਕਾਸ਼ 70% ਭਾਰੀ ਪਊਗੀ ਸ਼ਹਿਰ ਤੇ। ਤੁਸੀਂ ਪਿੰਡਾਂ ਦੇ ਲੀਡਰ ਹੋ, ਪਿੰਡਾਂ ਦੇ ਜੰਮੇ ਪਲੇ ਹੋ, ਪਿੰਡਾਂ 'ਚ ਵਿਚਰਦੇ ਹੋ, ਪਿੰਡਾਂ ਦੀ ਜਿਹੜੀ ਚੁਣੌਤੀ ਆ ਦੂਰ ਕਰ ਦਿਓਗੇ? ਸੋ 1 ਜੂਨ ਨੂੰ ਚੋਣਾਂ ਹੋਣ ਜਾ ਰਹੀਆਂ, ਸਾਰੀਆਂ ਸਿਆਸੀ ਪਾਰਟੀਆਂ ਬਹੁਤ ਜ਼ੋਰ ਲਾ ਰਹੀਆਂ, ਪਰ ਅੱਜ ਇੱਕ ਗੱਲ ਵੱਖਰੀ ਦੇਖਣ ਨੂੰ ਮਿਲੀ, ਜਿੱਥੇ ਦੋ ਨੌਜਵਾਨਾਂ ਨੇ ਹੱਥ ਤੇ ਸਰੋਂ ਜਮਾ ਕੇ ਦਿਖਾਤੀ। ਲੋਕਾਂ ਦਾ, ਵਿਰੋਧੀ ਪਾਰਟੀਆਂ ਦਾ ਮੰਨਣਾ ਇਹ ਸੀ ਬਈ ਭਾਜਪਾ ਨੂੰ ਪਿੰਡਾਂ 'ਚ ਵੜਨ ਨਹੀਂ ਦਿੱਤਾ ਜਾਣਾ। ਲੀਡਰਾਂ ਨੇ ਕਹਿੰਦੇ ਸੀ ਭਾਜਪਾ ਦਾ ਵਿਰੋਧ ਕਰਨਾ, ਬੜਾ ਵੱਡਾ ਰੋਸ ਸੀ ਲੋਕਾਂ 'ਚ। ਲੋਕ ਕਹਿੰਦੇ ਸੀ ਵੀ ਭਾਜਪਾ ਦਾ ਵਿਰੋਧ ਕਰਨਾ। ਪਰ ਸੋਨੂ ਰਾਵਲਪਿੰਡੀਆ ਗੱਲ ਕਰਦੇ ਵੀ ਕੀ ਲੱਗਾ ਵੀ ਅੱਜ ਮੈਂ ਦੇਖ ਰਿਹਾ ਪਿੰਡਾਂ 'ਚੋਂ ਕਿਸਾਨਾਂ ਨੇ ਟਰੈਕਟਰ ਬਾਹਰ ਕੱਢ ਲਏ, ਜੱਟਾਂ ਨੇ ਟਰੈਕਟਰ ਬਾਹਰ ਕੱਢ ਲਏ, ਝੰਡੇ ਬੀਜੇਪੀ ਦੇ ਲਾਤੇ, ਅਨੀਤਾ ਸੋਮ ਪ੍ਰਕਾਸ਼, ਸੋਮ ਪ੍ਰਕਾਸ਼ ਜਿੰਦਾਬਾਦ ਦੇ ਨਾਅਰੇ ਲਾਤੇ। ਉਤਸ਼ਾਹ ਬੜਾ ਦੇਖਣ ਨੂੰ ਮਿਲਿਆ।
ਭਾਜੀ, ਇਹ ਸਾਰੇ ਮੰਤਰੀ ਸਾਹਿਬ ਦੇ ਚੰਗੇ ਕੰਮਾਂ ਕਰਕੇ ਆ। ਜਿਹੜੇ ਟਰੈਕਟਰ ਆਏ, ਸਾਰੇ ਪਿੰਡਾਂ 'ਚੋਂ ਹੀ ਆ।
ਸੋ ਹੁਣ ਆਪਾਂ ਗਗਨ ਸੋਨੀ ਨਾਲ ਗੱਲ ਕਰਦੇ ਆ, ਜਿਹੜੇ ਮੰਡਲ ਪ੍ਰਧਾਨ ਵੀ ਹੈਗੇ ਆ, ਤੇ ਅੱਜ ਦਾ ਜਿਹੜਾ ਮੇਨ ਸਾਰਾ ਪ੍ਰੋਗਰਾਮ ਆ, ਇਹਨਾਂ ਨੇ ਬੜੀ ਮਿਹਨਤ ਕਰਕੇ, ਰਾਤ ਦਿਨ ਕਰਕੇ ਕਰਤਾ। ਵਿਰੋਧੀ ਬੜਾ ਰੋਸ ਰੌਲਾ ਪਾਉਂਦੇ ਸੀਗੇ, ਭਾਜਪਾ ਦੇ ਪੱਲੇ ਕੱਖ ਨਹੀਂ, ਭਾਵੇਂ ਝਾੜੂ, ਭਾਵੇਂ ਕਾਂਗਰਸ, ਭਾਵੇਂ ਅਕਾਲੀ ਦਲ, ਪਿੰਡਾਂ 'ਚ ਕਹਿੰਦੇ ਵੜਨ ਨਹੀਂ ਦੇਣਾ, ਡਲੇ ਵੱਜਣੇ ਕਹਿੰਦੇ। ਤੇ ਅੱਜ ਮਾਹੌਲ ਤੁਸੀਂ ਵੱਖਰਾ ਹੀ ਚੇਂਜ ਕਰਕੇ ਦਿਖਾਤਾ, ਹਵਾ ਹੀ ਬਦਲਤੀ। ਸ਼ਹਿਰ 'ਚ ਭਾਜਪਾ ਦਾ ਬੜਾ ਰੌਲਾ ਰੱਪਾ ਹੈਗਾ, ਪਿੰਡਾਂ ਦੇ ਵਿੱਚ ਕਹਿੰਦੇ ਡਾਊਨ ਹੈ, ਪਰ ਪਿੰਡ ਵੀ ਸ਼ਹਿਰ ਦੇ ਬਰਾਬਰ ਲਿਆ ਤੇ ਇੰਨੇ ਟਰੈਕਟਰ ਲੈ ਕਿੱਥੋਂ ਆਉਂਦੇ ਆ? ਲੋਕ ਤਾਂ ਕਹਿੰਦੇ ਕਿਸਾਨ ਵਿਰੋਧ ਕਰ ਰਹੇ ਆ, ਪਰ ਕਿਸਾਨ ਟਰੈਕਟਰ ਸੜਕਾਂ ਤੇ ਲੈ ਕੇ ਨੱਚ ਰਹੇ ਆ।
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਇਹ ਕੁਛ ਕੁ ਤੱਗੜ ਸਾਹਿਬ ਬਹੁਤ ਘੱਟ ਹੁੰਦੇ ਆ ਇਨਸਾਨ ਜਿਹੜੇ ਚੰਗੇ ਹੁੰਦੇ ਆ, ਕੁਛ ਸ਼ਰਾਰਤੀ ਅਨਸਰ ਹੁੰਦੇ ਆ ਬਦਨਾਮ ਕਰਨ ਵਾਸਤੇ। ਨਹੀਂ ਤੇ ਜੋ ਸਾਡੇ ਪੰਜਾਬ ਦਾ ਕਿਸਾਨ ਆ, ਉਹ ਇਦਾਂ ਦਾ ਨਹੀਂ ਹੈਗਾ। ਉਹ ਕਿਰਤ ਦੀ ਰੋਟੀ ਕਰਕੇ ਖਾਣ ਵਾਲਾ ਦਸਾਂ ਨੌਹਾਂ ਦੀ। ਔਰ ਅੱਜ ਅਸੀਂ ਉਹਨਾਂ ਦੇ ਘਰ ਘਰ ਗਏ, ਉਹਨਾਂ ਦੇ ਕੰਟੈਕਟ ਕੀਤਾ, ਉਹਨਾਂ ਨੇ ਸਾਨੂੰ ਵਿਸ਼ਵਾਸ ਦਿੱਤਾ ਵੀ ਤੁਸੀਂ ਦੇਖੀ ਜਾਇਓ ਅੱਜ ਬਣਦਾ ਕੀ ਆ। ਸੋ ਤੁਹਾਡੇ ਸਾਹਮਣੇ ਸੀ, ਸੌਆਂ ਦੀ ਗਿਣਤੀ ਦੇ ਵਿੱਚ ਟਰੈਕਟਰ ਆਏ ਆ ਅੱਜ ਪਿੰਡਾਂ ਦੇ ਵਿੱਚੋਂ।
ਪਰ ਬਾਈ ਜੀ, ਇੱਕ ਗੱਲ ਹੋਰ ਵੀ ਦੇਖੀ ਆ, ਇਹ ਮੌਸਮ ਬੜਾ ਦਲ ਬਦਲੀ ਦਾ ਸੀਗਾ, ਚਾਹੇ ਵੱਡਾ ਲੀਡਰ ਸੀ ਭਾਵੇਂ ਛੋਟਾ ਲੀਡਰ ਸੀ, ਪ੍ਰੈਸ਼ਰ ਤੁਹਾਡੇ ਤੇ ਵੀ ਬੜਾ ਸੀ, ਬੜੇ ਤੁਹਾਨੂੰ ਵੀ ਇਨਵੀਟੇਸ਼ਨ ਆਏ ਵੀ ਇੱਧਰ ਇੱਧਰ ਲੀਕ ਪਾ ਕੇ ਖੜੇ ਰਹੇ ਹੋ।
ਦੇਖੋ ਭਾਜੀ, ਭਾਰਤੀ ਜਨਤਾ ਪਾਰਟੀ ਦੇ ਝੰਡੇ ਥੱਲੇ ਸੀ ਤੇ ਹੈ, ਠੀਕ ਆ ਜੀ, ਔਰ ਰਵਾਂਗੇ ਵੀ। ਔਰ ਸਾਡੇ ਜਿਹੜੇ ਕੈਂਡੀਡੇਟ ਆ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਔਰ ਸ਼੍ਰੀ ਸੋਮ ਪ੍ਰਕਾਸ਼ ਜੀ ਕੈਂਥ, ਬਹੁਤ ਹੀ ਸਾਫ਼ ਛਵੀ ਦੇ ਨੇਤਾ ਨੇ। ਉਹਨਾਂ ਤੇ ਕੋਈ ਇੱਕ ਪੈਸੇ ਦਾ ਵੀ, ਅਫਸਰ ਵੀ ਰਹੇ ਆ, ਪੋਲੀਟੀਕਲ ਮੰਤਰੀ ਵਜ਼ੀਰ ਵੀ ਰਹੇ ਆ, ਐਸਜੀਪੀਸੀ ਪੰਜਾਬ ਦੇ ਵਿੱਚ ਵੀ ਰਹੇ ਆ, ਉਹਨਾਂ ਤੇ ਇੱਕ ਪੈਸੇ ਦਾ ਕੋਈ ਦਾਗ ਨਹੀਂ ਲਾ ਸਕਦਾ। ਉਹਨਾਂ ਦੇ ਕੀਤੇ ਹੋਏ ਕੰਮਾਂ ਦਾ ਔਰ ਉਹਨਾਂ ਦੇ ਪਿਆਰ ਦਾ ਇਹ ਨਤੀਜਾ ਦੇਖਣ ਨੂੰ ਅੱਜ ਮਿਲਿਆ ਆ। ਲੋਕਾਂ ਨੇ ਦੱਸਤਾ ਉਹਨਾਂ ਨੂੰ ਵੀ ਜੇ ਤੁਸੀਂ ਸਾਡੇ ਲਈ ਕੀਤਾ ਸੀ ਤੇ ਅੱਜ ਅਸੀਂ ਵੀ ਤੁਹਾਨੂੰ ਕਰਕੇ ਦਿਖਾਵਾਂਗੇ।
ਦੇਖੋ, ਦੁਕਾਨਦਾਰ ਕਦੇ ਵੀ ਬਾਹਰ ਨਹੀਂ ਆਉਂਦੇ, ਡਰਦੇ ਹੁੰਦੇ ਆ। ਇੱਥੇ ਦੁਕਾਨਦਾਰ ਫੁੱਲਾਂ ਦੀ ਵਰਖਾ ਕਰ ਰਹੇ ਆ, ਸਰੋਪਾ ਸਾਹਿਬ ਪਾ ਰਹੇ ਆ ਗਲਾਂ 'ਚ, ਮੈਡਮ ਅਨੀਤਾ ਸੋਮ ਫੁੱਲਾਂ ਦੇ ਹਾਰ ਪਾ ਰਹੇ ਆ। ਇਹ ਵੀ ਇੱਕ ਵੱਖਰੀ ਤਸਵੀਰ ਦੇਖਣ ਨੂੰ ਮਿਲ ਰਹੀ ਆ ਫਗਵਾੜਾ ਦੇ ਵਿੱਚ।
ਦੇਖੋ, ਦੁਕਾਨਦਾਰ ਦੇਖੋ, ਸਵੇਰ ਤੋਂ 7 ਵਜੇ, 8 ਵਜੇ ਸ਼ਟਰ ਚੱਕ ਲੈਣਾ, ਰਾਤ ਨੂੰ 9-10 ਵਜੇ ਤੱਕ ਸ਼ਟਰ ਖੋਲ੍ਹਣਾ। ਦੇਖੋ, ਗਾਹਕ ਰੱਬ ਦਾ ਰੂਪ ਹੁੰਦਾ, ਗਾਹਕ ਦੀ ਵੇਟ ਕਰਨੀ, ਹਰੇਕ ਨਾਲ ਆਪਣਾ ਆਪਣਾ ਕਰਨਾ ਜੀ, ਠੀਕ ਆ ਨਹੀਂ, ਕਮਾ ਕੇ ਖਾਣਾ ਆਪਣਾ ਆਪਣਾ। ਡਰਨਾ ਤਾਂ ਮੇਰੇ ਖਿਆਲ 'ਚ ਰੱਬ ਤੋਂ ਇੱਕ ਡਰਨਾ ਚਾਹੀਦਾ। ਜੇ ਤੁਹਾਡੇ ਮਨ ਦੇ ਵਿੱਚ ਉਸ ਪਰਮਾਤਮਾ ਦਾ ਡਰ ਹੈ ਤਾਂ ਫਿਰ ਤੁਹਾਨੂੰ ਕਿਸੇ ਤੋਂ ਡਰਨ ਦੀ ਲੋੜ ਨਹੀਂ ਹੈ।
ਡਰਨ ਦੀ ਗੱਲ ਨਹੀਂ ਮੈਂ ਕਰ ਰਿਹਾ, ਮੈਂ ਕਿਹਾ ਵੀ ਉਤਸ਼ਾਹ ਬੜਾ ਸੀ ਵੀ ਫੁੱਲਾਂ ਦੇ ਹਾਰ ਪਾਈ ਜਾਂਦੇ ਆ।
ਉਤਸ਼ਾਹ ਉਹ ਇਸ ਕਰਕੇ ਸੀ, ਉਹਨਾਂ ਨੂੰ ਪਤਾ ਵੀ ਸ਼੍ਰੀ ਸੋਮ ਪ੍ਰਕਾਸ਼ ਜੀ ਕੈਂਥ ਨੇ ਜੋ ਆ 12-13 ਸਾਲਾਂ 'ਚ ਕਰਕੇ ਦਿਖਾਤਾ, ਔਰ ਉਹਨਾਂ ਨੂੰ ਆਸ ਆ ਵੀ ਜੇ ਦੁਬਾਰਾ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਜਿੱਤਦੇ ਆ ਔਰ ਫਗਵਾੜੇ ਦੇ ਵਿੱਚ ਉਹਨਾਂ ਨੂੰ ਇੰਡਸਟਰੀ ਜਾਂ ਹੋਰ ਵਧੀਆ ਵਧੀਆ ਕੰਮ ਦੇਖਣ ਨੂੰ ਮਿਲਣਗੇ। ਹੁਣ ਤੁਹਾਡੇ ਸਾਹਮਣੇ ਆ, ਪਾਰਕਿੰਗ ਕਿੱਡੀ ਵਧੀਆ ਬਣਾਤੀ, ਬਾਜ਼ਾਰ ਦੇ ਵਿੱਚ ਗੱਡੀ ਲਾਉਣ ਨੂੰ ਜਗ੍ਹਾ ਨਹੀਂ ਹੁੰਦੀ ਸੀ।
ਔਰ ਗੁੰਡਾਰਾਂਦੀ ਦਾ ਰਾਜ ਚੱਲਦਾ ਸੀਗਾ, ਜਿਹਨੂੰ ਮਰਜ਼ੀ ਲੁੱਟ ਲਿਆ, ਜਿਹਨੂੰ ਮਰਜ਼ੀ ਕੁੱਟ ਲਿਆ। ਬਿਲਕੁਲ ਨਹੀਂ, ਸਾਫ਼ ਸੁਥਰਾ ਐਨ ਵਧੀਆ ਬਾਜ਼ਾਰਾਂ ਦੇ ਵਿੱਚ ਕੋਈ ਖੱਪ ਨਹੀਂ, ਕੋਈ ਖਾਨਾ। ਇਸ ਕਰਕੇ ਉਹ ਇਦਾਂ ਦਾ ਰਾਜ ਚਾਹੁੰਦੇ ਆ ਦੁਕਾਨਦਾਰ ਵੀ ਅਸੀਂ ਸਾਫ਼ ਸੁਥਰੀ ਦੁਕਾਨਦਾਰੀ ਕਰੀਏ ਤਾਂ ਆਪਣੇ ਬੱਚਿਆਂ ਦਾ ਢਿੱਡ ਪਾਲੀਏ।
ਦੇਖੋ, ਆਮ ਲੋਕਾਂ ਦਾ ਕਹਿਣਾ ਇਹ ਆ ਵੀ ਫਗਵਾੜਾ ਦੇ ਵਿੱਚ 70-30 ਦਾ ਮੁਕਾਬਲਾ, ਬਾਕੀ ਪਾਰਟੀਆਂ ਇਕੱਠੀਆਂ ਹੋਣ 30% ਤੇ ਅਨੀਤਾ ਸੋਮਪ੍ਰਕਾਸ਼ 70% ਭਾਰੀ ਪਊਗੀ ਸ਼ਹਿਰ ਤੇ। ਤੁਸੀਂ ਪਿੰਡਾਂ ਦੇ ਲੀਡਰ ਹੋ, ਪਿੰਡਾਂ ਦੇ ਜੰਮੇ ਪਲੇ ਹੋ, ਪਿੰਡਾਂ 'ਚ ਵਿਚਰਦੇ ਹੋ, ਪਿੰਡਾਂ ਦੀ ਜਿਹੜੀ ਚੁਣੌਤੀ ਆ ਦੂਰ ਕਰ ਦਿਓਗੇ?
ਦੇਖੋ ਜੀ, ਬਾਕੀ ਕਰਨ ਵਾਲਾ ਤਾਂ ਉਹ ਪਰਮਾਤਮਾ ਆ, ਅਸੀਂ ਤੇ ਮਿਹਨਤ ਕਰਨ ਵਾਲੇ ਆ, ਠੀਕ ਆ ਨਾ ਜੀ? ਸੋ ਜਿੱਦਾਂ ਕਿ ਆਪਾਂ ਪਿਛਲੀ ਵਾਰੀ ਵੀ 2019 ਚ ਮੇਰਾ ਖਿਆਲ ਆ ਵੀ ਤੁਸੀਂ ਵਾਈਡ ਲਈ ਸੀ, ਤਾਂ ਦੱਸਿਆ ਸੀ ਵੀ ਚੀਕਾਂ ਮਰਾਵਾਂਗੇ ਮਸ਼ੀਨਾਂ ਦੀਆਂ। ਤੋ ਇਸ ਵਾਰ ਵੀ ਮਸ਼ੀਨਾਂ ਦੀਆਂ ਪੂਰੀਆਂ ਚੀਕਾਂ ਮਰਾਵਾਂਗੇ। ਇੱਕ ਇੱਕ ਵੋਟ ਕਮਲ ਦੇ ਫੁੱਲ ਤੇ ਪਏਗੀ ਔਰ ਤੁਹਾਨੂੰ 4 ਤਰੀਕ ਨੂੰ ਤੁਸੀਂ ਆਪ ਔਰ ਫਗਵਾੜੇ ਦੇ ਵੋਟਰ ਔਰ ਜੋ ਹੁਸ਼ਿਆਰਪੁਰ ਲੋਕ ਸਭਾ ਦੇ ਵੋਟਰ ਨੇ, ਉਹ ਕਰਕੇ ਦਿਖਾਉਣਗੇ ਵੀ ਭਾਰਤੀ ਜਨਤਾ ਪਾਰਟੀ ਦਾ ਝੰਡਾ ਦਿੱਲੀ 'ਚ ਗੱਡਤਾ।
ਅੱਛਾ, ਜਿਹੜੇ ਵੱਡੇ ਲੀਡਰ ਵੀ ਭਾਜਪਾ ਦੇ, ਉਹ ਵਾਰਡਾਂ ਤੱਕ ਸੀਮਤ ਆ, ਕਹਿੰਦੇ ਜੀ ਅਸੀਂ ਬੜੇ ਫਸੇ ਪਏ ਆ। ਗਗਨ ਸੋਨੀ ਹੋ ਗਿਆ, ਸੋਨੂ ਰਾਵਲਪਿੰਡੀ ਹੋ ਗਿਆ, ਇਹ ਫਗਵਾੜਾ ਛਾਂਗੀ ਜਾਂਦੇ ਆ, ਹੁਸ਼ਿਆਰਪੁਰ ਛਾਂਗੀ ਜਾਂਦੇ ਆ, ਕੋਟਕਪੂਰੇ ਛਾਂਗੀ ਜਾਂਦੇ ਆ। ਇਹ ਕਿਹੜੀ ਪਾਵਰ ਹੈਗੀ ਵੀ ਜਿਹੜੇ ਸਾਰੇ ਪਾਸੇ ਤੁਰੇ ਫਿਰਦੇ ਹੋ, ਰਾਤ ਨੂੰ ਭੱਜੇ ਫਿਰਦੇ ਹੋ?
ਪਾਵਰ ਨਹੀਂ ਹੈਗੀ ਤੱਗੜ ਸਾਹਿਬ, ਇਹ ਦਿਲਾਂ 'ਚ ਪਿਆਰ ਬਹੁਤ, ਅਸੀਂ ਅੱਜ ਤੱਕ ਪਿਆਰ ਹੀ ਕਮਾਇਆ ਸਾਰਿਆਂ ਨਾਲ, ਹੋਰ ਕੁਛ ਨਹੀਂ, ਸਿਰਫ ਪਿਆਰ। ਨੋਟ ਨਹੀਂ ਕਮਾਏ, ਪਿਆਰ ਕਮਾਇਆ, ਉਹ ਬਹੁਤ ਕਮਾਇਆ। ਉਹ ਤੁਹਾਡੇ ਸਾਹਮਣੇ ਅੱਜ ਜਿੰਨਾ ਵੀ ਕਮਾਇਆ। ਦਿਨ ਰਾਤ ਫੋਨ ਆਉਂਦੇ ਆ, ਭਾਵੇਂ ਰਾਤ ਨੂੰ 11 ਵਜੇ ਹੋਣ, ਵੀ 10 ਮਿੰਟ ਜ਼ਰੂਰ ਹੋ ਕੇ ਜਾਓ ਜੀ, ਆਹ ਚਾਰ ਭਰਾ ਆ, ਉਹ ਸੱਦਦੇ ਆ, ਅਸੀਂ ਜ਼ਰੂਰ ਉੱਥੇ ਪਹੁੰਚਦੇ ਆ। ਉਹ ਸਾਨੂੰ ਦੱਸਦੇ ਆ ਵੀ ਜਿੱਤ ਤਾਂ ਮੈਡਮ ਨੇ ਜਾਣਾ ਹੀ ਆ, ਪਰ ਸਾਨੂੰ ਆਹ ਜਿਹੜੇ ਕੰਮ ਆ, ਕਮੀਆਂ ਕੁਛ ਰਹਿ ਗਈਆਂ ਜਿਹੜੀਆਂ 1-2% ਵੀ ਇਹ ਵੀ ਦੂਰ ਕਰ ਦਈਏ। ਉਹ ਗਾਂਹ ਤੋਂ ਤੁਹਾਨੂੰ ਜਿਹੜੀ 2029 ਚ ਇਲੈਕਸ਼ਨ ਹੋਣੀ ਆ, ਉਹਦੇ 'ਚ ਤੁਹਾਨੂੰ ਆਉਣ ਦੀ ਲੋੜ ਨਹੀਂ, ਅਸੀਂ ਤੁਹਾਨੂੰ ਵੋਟਾਂ ਇੱਥੇ ਪਾ ਦਾਂਗੇ।
ਸੋ ਜਿਹੜਾ ਅੱਜ ਹਜ਼ਾਰਾਂ ਟਰੈਕਟਰਾਂ ਦਾ ਇਕੱਠ ਸੀ, ਉਹ ਗਗਨ ਸੋਨੀ ਹੁਣਾਂ ਦੀ ਅਗਵਾਈ ਦੇ ਵਿੱਚ ਪਿੰਡਾਂ ਤੋਂ ਸ਼ਹਿਰਾਂ ਤੱਕ ਆਇਆ, ਸੋਨੂ ਰਾਵਲਪਿੰਡੀ ਦੀ ਅਗਵਾਈ 'ਚ ਆਇਆ, ਜਿੱਥੇ ਅੱਜ ਹਵਾ ਬਦਲ ਕੇ ਰੱਖਤੀ ਆ, ਜਿੱਥੇ ਦੱਸ ਦਿੱਤਾ ਪਿੰਡ ਹੋਣ, ਸ਼ਹਿਰ ਹੋਣ, ਵਿਰੋਧ ਵਿਰੋਧ ਕੋਈ ਨਹੀਂ ਬਈ। ਕਹਿੰਦੇ ਵੀ ਇਹ ਕਹਿੰਦੇ ਧੂੜਾਂ ਪੱਟ ਦਿਆਂਗੇ, ਇਹ ਕਹਿੰਦੇ ਚੀਕਾਂ ਵੀ ਕਢਾਵਾਂਗੇ ਮਸ਼ੀਨਾਂ ਦੀਆਂ। ਇਹ ਹੁਣ 1 ਤਰੀਕ ਨੂੰ ਦੇਖ ਰਹੇ ਨੇ ਵੀ ਕਿੰਨੇ ਕੁ ਬਟਨ ਘਸਾ ਦਿੰਦੇ ਆ, ਪਰ ਹਾਲਾਤ ਬਦਲ ਗਏ ਆ। ਸ਼ਹਿਰ ਦੇ ਵਿੱਚ, ਪਿੰਡ ਦੇ ਵਿੱਚ ਇੱਕ ਤਰਫਾ ਮਾਹੌਲ ਮੈਡਮ ਅਨੀਤਾ ਸੋਮ ਪ੍ਰਕਾਸ਼ ਦੇ ਹੱਕ 'ਚ ਦਿਖਾਈ ਦੇ ਰਿਹਾ ਆ। ਲੋਕ ਆਪ ਚੋਣਾਂ ਲੜ ਰਹੇ ਆ, ਦੁਕਾਨਦਾਰ ਆਪ ਲੜਾਈ ਲੜ ਰਹੇ ਆ, ਡਾਕਟਰ ਇੰਡਸਟਰੀਅਲ ਆਪ ਲੜ ਰਹੇ ਆ, ਮਜ਼ਦੂਰ ਆਪ ਲੜ ਰਹੇ ਆ। ਸਾਰੇ ਲੋਕ ਇਸ ਵਾਰ ਵੱਖਰੀ ਤਸਵੀਰ ਦੇਖਣ ਨੂੰ ਮਿਲ ਰਹੀ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, ਫਗਵਾੜਾ।